ਮੈਨੂੰ ਐਂ ਦੱਸੋ, ਸਰਕਾਰ ਦੇ ਮੁੱਖ ਮੰਤਰੀ ਤੋਂ ਲੈ ਕੇ ਕਿਹੜੇ ਮੰਤਰੀ ਨੇ, ਕਿਹੜੇ ਐਮਐਲਏ ਨੇ, ਕਿਹੜੇ ਐਮਪੀ ਨੇ ਕੋਈ ਹਾਅ ਦਾ ਨਾਰਾ ਮਾਰਿਆ? ਉਹ ਯਾਰ ਤੁਸੀਂ ਡੁੱਬ ਕੇ ਮਰ ਜਾਓ। ਹਰ ਕਿਸੇ ਛੋਟੇ ਤੋਂ ਛੋਟੇ ਵਿਆਹ ਦੀ ਤਾਂ ਤੁਸੀਂ ਪੋਸਟ ਪਾ ਦਿੰਦੇ ਹੋ ਵੀ ਫਲਾਣੇ ਦੀ ਭੈਣ ਦਾ ਵਿਆਹ, ਫਲਾਣੇ ਦੀ ਭੈਣ ਦੀ ਵਿਆਹ ਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਆ, ਫਲਾਣੇ ਦੇ ਕਿਸੇ ਦੇ ਜੀ ਕਿਸੇ ਹੋਰ ਵਰਕਰ ਦਾ ਵਿਆਹ ਅਸੀਂ ਉੱਥੇ ਜਾ ਰਹੇ ਆ। ਆਹ ਬਲਾਕ ਪ੍ਰਧਾਨ ਲਾਇਆ ਕੱਲ੍ਹ ਇਹ ਸਰਕਾਰ ਨੇ, ਉਹਨਾਂ ਦੀ ਵੀ ਸਾਰੇ ਰੱਜ ਰੱਜ ਕੇ ਪੋਸਟਾਂ ਪਾ ਰਹੇ ਨੇ। ਕਿਸੇ ਇੱਕ ਲੀਡਰ ਨੇ ਕੋਈ ਹਾਅ ਦਾ ਨਾਰਾ ਮਾਰਿਆ? ਪੱਚੀ ਦਿਨ ਪਹਿਲਾਂ ਵੈਪਨ ਕਹਿੰਦੇ ਲੁਧਿਆਣੇ ਲੈਣ ਗਏ ਆ। ਪੱਤਰਕਾਰਾਂ ਨੇ ਸਵਾਲ ਪੁੱਛਿਆ ਆਈਜੀ ਨੂੰ ਵੀ ਆਈਜੀ ਸਾਹਿਬ ਫਿਰ ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ? ਜੇ ਪੱਚੀ ਦਿਨ ਪਹਿਲਾਂ ਵੈਪਨ ਲੈਣ ਗਏ ਆ ਉਹ, ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ? ਸੁਖਵਿੰਦਰ ਸਿੰਘ ਕਲਕੱਤਾ ਸੁਚਾਰੂ ਢੰਗ ਨਾਲ ਸਰਕਾਰ ਦੀਆਂ ਅੱਖਾਂ ਖੋਲ੍ਹਦਾ ਸੀ। ਸੋ ਜੇ ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਬੁਲਾਰਿਆਂ ਨੂੰ, ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਨਿਧੜਕ ਬੰਦਿਆਂ ਨੂੰ ਐ ਮਤਲਬ ਕਿ ਕਿ ਮੈਂ ਮੇਰੇ ਸ਼ਬਦ ਨਹੀਂ ਮੇਰੇ ਕੋਲ ਵੀ ਦੇਖੋ ਐ ਆਮ ਥਾਂ ਤੇ ਉਹਨਾਂ ਦਾ ਜਿਹੜਾ ਕਤਲ ਹੋ ਜਾਣਾ। ਮੇਰੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਕਿਰਪਾ ਕਿਰਪਾ ਕਰਕੇ ਵੀਰੇ ਬੈਠ ਜਾਓ। ਮੈਂ
ਪਾਨੇ ਸਾਰਿਆਂ ਨੂੰ ਬੇਨਤੀ ਹੈ ਬੈਠੋ, ਆਹੀ ਕੁਛ ਹੈ ਪੱਲੇ ਪੰਜਾਬ ਦੇ ਯਾਰ, ਬੈਠੋ ਸਾਰੇ ਮੇਰੇ ਵੀਰ ਬੈਠੋ। ਹਾਂ ਚੱਲ ਰਹੀ ਹੈ ਜੀ, ਹਾਂ ਚਲਾਓ ਚਲਾਓ ਚਲਾਓ, ਬੈਠੋ ਸਾਰੇ ਵੀਰ
ਬੈਠੋ। ਜਿਹੜਾ ਜਿਹੜਾ ਕੁਛ ਹੋ ਰਿਹਾ ਇਹੀ ਸਰਕਾਰਾਂ ਭਾਲਦੀਆਂ ਨੇ ਵੀ ਕਿਸੇ ਹਿਸਾਬ ਨਾਲ ਇਹ ਧਰਨਾ ਟੋਰਪੀਡੋ ਹੋ ਜੇ, ਆਪਾਂ ਆਪਸ 'ਚ ਕਿਸੇ ਹਿਸਾਬ ਨਾਲ ਪਾੜ ਜਾਈਏ। ਸੋ ਮੇਰੀ ਬੇਨਤੀ ਆ, ਦੇਖੋ ਮੈਂ ਇਸ ਕਰਕੇ ਜਾਣਦਾ ਵੀ ਉਸ ਪੰਤਾਲੀ ਸਾਲ ਤੇ ਲਗਭਗ ਚਾਲੀ ਪੰਤਾਲੀ ਸਾਲ ਦੀ ਉਮਰ, ਮੇਰੇ ਜਿੰਨੀ ਉਮਰ ਹੋਊ ਉਹਦੀ। ਸੋ ਜਿਸ ਉਸ ਪਰਿਵਾਰ ਦਾ ਜਿਹਦਾ ਉਹ ਜੀ ਚਲਾ ਗਿਆ, ਤੁਸੀਂ ਸੋਚ ਕੇ ਦੇਖੋ ਵੀ ਉਸ ਮਾਂ ਤੇ ਕੀ ਬੀਤਦੀ ਹੋਊ। ਸਿਆਸਤ ਆਪਣੀ ਜਗ੍ਹਾ, ਪਰ ਦੇਖੋ ਇਹ ਚੱਲਦੀ ਰਹਿਣੀ ਆ। ਇਹ ਪਹਿਲਾਂ ਪੀੜ੍ਹੀਆਂ ਤੋਂ ਸਿਆਸਤ ਚੱਲਦੀ ਆਈ ਸੀ, ਅੱਗੇ ਵੀ ਚੱਲਦੀ ਰਹਿਣੀ ਆ, ਇਹ ਰੁਕਣੀ ਨਹੀਂ। ਪਰ ਸਰਕਾਰਾਂ ਆਹੀ ਕੁਝ ਚਾਹੁੰਦੀਆਂ ਹੁੰਦੀਆਂ ਨੇ। ਜਿਹੜੀ ਅੱਜ ਦੀ ਸਰਕਾਰ ਆ, ਆ ਸਾਡਾ ਭਰਾ ਭਾਨਾ ਸਿੱਧੂ ਜਜ਼ਬਾਤੀ ਆ, ਉਹ ਬੋਲਿਆ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਬਹੁਤਿਆਂ ਨੇ ਵੋਟਾਂ ਪਾਈਆਂ ਨੇ ਆਮ ਆਦਮੀ ਪਾਰਟੀ ਜਿਹੜੀ ਅੱਜ ਸਰਕਾਰ ਆ, ਮੈਂ ਵੀ ਉਹਨਾਂ 'ਚ ਇੱਕ ਸੀ। ਅੱਜ ਤੋਂ ਦੋ ਸਾਲ ਪਹਿ ਸਾਲ ਪਹਿਲਾਂ ਮੈਂ ਵੀ ਇਹ ਸਰਕਾਰ ਛੱਡੀ ਆ। ਸੋ ਪਰ ਦੁੱਖ ਦੀ ਗੱਲ ਆ, ਕਿਉਂਕਿ ਅੱਜ ਇੱਥੇ ਬਾਹਰ ਮੈਨੂੰ ਸਾਡੇ ਪੱਤਰਕਾਰ ਭਰਾ ਮਿਲੇ, ਉਹ ਕਹਿੰਦੇ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ ਆਈਜੀ ਪਟਿਆਲਾ ਰੇਂਜ ਨੇ, ਉਹ ਕਹਿੰਦੇ ਜੀ ਵੈਪਨ ਰਿਕਵਰ ਹੋਇਆ। ਪੱਚੀ ਦਿਨ ਪਹਿਲਾਂ ਵੈਪਨ ਕਹਿੰਦੇ ਲੁਧਿਆਣੇ ਲੈਣ ਗਏ ਆ। ਪੱਤਰਕਾਰਾਂ ਨੇ ਸਵਾਲ ਪੁੱਛਿਆ ਆਈਜੀ ਨੂੰ ਵੀ ਆਈਜੀ ਸਾਹਿਬ ਫਿਰ ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ?
ਜੇ ਪੱਚੀ ਦਿਨ ਪਹਿਲਾਂ ਵੈਪਨ ਲੈਣ ਗਏ ਆ ਉਹ, ਤੁਹਾਡੀ ਇੰਟੈਲੀਜੈਂਸ ਕੀ ਕਰਦੀ ਆ? ਹੁਣ ਤਾਂ ਸਾਰੇ ਆ ਜਾਣਗੇ ਇੱਥੇ। ਸੋ ਦੇਖੋ, ਇਹ ਸਵਾਲ ਨੇ ਜਿਹੜੇ ਇਹ ਬੜੀ ਵੱਡੀ ਸ਼ੰਕਾ ਜ਼ਾਹਿਰ ਕਰਦੇ ਆ। ਮੈਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਿਹਾ, ਪਰ ਤੁਸੀਂ ਸਾਰੇ ਜਿੰਨੇ ਇੱਥੇ ਭਰਾ ਸੋਸ਼ਲ ਮੀਡੀਆ, ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਆ, ਹਰ ਬੰਦਾ ਸੋਸ਼ਲ ਮੀਡੀਆ ਚਲਾਉਂਦਾ। ਮੈਨੂੰ ਐਂ ਦੱਸੋ, ਸਰਕਾਰ ਦੇ ਮੁੱਖ ਮੰਤਰੀ ਤੋਂ ਲੈ ਕੇ ਕਿਹੜੇ ਮੰਤਰੀ ਨੇ, ਕਿਹੜੇ ਐਮਐਲਏ ਨੇ, ਕਿਹੜੇ ਐਮਪੀ ਨੇ ਕੋਈ ਹਾਅ ਦਾ ਨਾਰਾ ਮਾਰਿਆ? ਉਹ ਯਾਰ ਤੁਸੀਂ ਡੁੱਬ ਕੇ ਮਰ ਜਾਓ। ਮੈਨੂੰ ਐਂ ਦੱਸੋ, ਅਸੀਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਹੇ, ਪਰ ਤੁਸੀਂ ਹਰ ਕਿਸੇ ਛੋਟੇ ਤੋਂ ਛੋਟੇ ਵਿਆਹ ਦੀ ਤਾਂ ਤੁਸੀਂ ਪੋਸਟ ਪਾ ਦਿੰਦੇ ਹੋ ਵੀ ਫਲਾਣੇ ਦੀ ਭੈਣ ਦਾ ਵਿਆਹ, ਫਲਾਣੇ ਦੀ ਭੈਣ ਦੀ ਵਿਆਹ ਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਆ, ਫਲਾਣੇ ਦੇ ਕਿਸੇ ਦੇ ਜੀ ਕਿਸੇ ਹੋਰ ਵਰਕਰ ਦਾ ਵਿਆਹ, ਅਸੀਂ ਉੱਥੇ ਜਾ ਰਹੇ ਆ। ਆਹ ਬਲਾਕ ਪ੍ਰਧਾਨ ਲਾਇਆ ਕੱਲ ਇਹ ਸਰਕਾਰ ਨੇ, ਉਹਨਾਂ ਦੀ ਵੀ ਸਾਰੇ ਰੱਜ ਰੱਜ ਕੇ ਪੋਸਟਾਂ ਪਾ ਰਹੇ ਨੇ। ਕਿਸੇ ਇੱਕ ਲੀਡਰ ਨੇ ਕੋਈ ਹਾਅ ਦਾ ਨਾਰਾ ਮਾਰਿਆ? ਸੋ ਇਹ ਗੱਲ ਬੜੇ ਦੁੱਖ ਦੀ ਆ ਤੇ ਇਹ ਗੱਲ ਭਰਾਵੋ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣੀ ਚਾਹੁੰਦਾ, ਇਹ ਗੱਲ ਦੇ ਵਿਰੁੱਧ 'ਚ ਇਕੱਠੇ ਹੋਣ ਦੀ ਲੋੜ ਆ। ਸਰਕਾਰਾਂ ਬਦਲਦੀਆਂ ਰਹਿਣਗੀਆਂ, ਅੱਜ ਇਹ ਨੇ, ਕੱਲ ਨੂੰ ਹੋਰ ਨੇ, ਠੀਕ ਆ ਨਾ? ਲੀਡਰ ਵੀ ਬਦਲਦੇ ਰਹਿਣਗੇ, ਪਰ ਆਪਾਂ ਇੱਥੇ ਹੀ ਰਹਿਣਾ, ਆਪਾਂ ਸਾਰਿਆਂ ਨੇ ਇੱਥੇ ਰਹਿਣਾ। ਤੇ ਜੇ ਮਾਵਾਂ ਦੇ ਪੁੱਤ ਐਂ ਮਰਦੇ ਰਹੇ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕੋਈ ਸਰਕਾਰ ਬਣਾਉਣ ਦੀ ਵੀ ਲੋੜ। ਸੋ ਮੈਨੂੰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ, ਕਿਉਂਕਿ ਜਦੋਂ ਵੀ ਅਸੀਂ ਮਿਲਦੇ ਸੀ, ਹੁਣ ਤਾਂ ਮੈਂ ਉਹ ਦਫ਼ਤਰ 'ਚ ਬੈਠਦਾ ਨਹੀਂ ਕਿਉਂਕਿ ਸਾਲ ਹੋ ਗਿਆ ਸਰਕਾਰ ਛੱਡੀ ਨੂੰ, ਡੀਸੀ ਦਫ਼ਤਰ ਬਰਨਾਲਾ 'ਚ ਮੇਰਾ ਦਫ਼ਤਰ ਸੀ, ਤੇ ਮੈਂ ਅੱਜ ਉਸ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਨੂੰ ਜਿੰਨੀ ਵਾਰ ਸੁਖਵਿੰਦਰ ਭਰਾ ਮਿਲਿਆ, ਡੀਸੀ ਦਫ਼ਤਰ ਦੇ ਬਾਹਰ, ਡੀਸੀ ਸਾਹਿਬ ਦੇ ਬਾਹਰ ਬੈਠੇ ਹੁੰਦੇ ਸੀ ਇਹ, ਮੈਂ ਕਿਹਾ ਕਿਉਂਕਿ ਬੜਾ ਨਿੱਜੀ ਪਿਆਰ ਸੀ, ਬਾਈ ਜੀ ਡੀਸੀ ਸਾਹਿਬ ਨੂੰ ਮਿਲਣ ਆਇਆ, ਕੀ ਕੰਮ ਸੀ? ਆਪਾਂ ਗੱਲ ਕਰ ਲੈਵੇਂ, ਹਾਂ ਬਾਈ ਮੇਰੇ ਕੋਲ ਵੀ ਆ ਜਾਓ, ਆਪਾਂ ਚਾਹ ਪੀ ਲਾਂਗੇ। ਕੀ ਕੰਮ ਸੀ, ਕੀ ਕਹਿਣ ਆਏ ਸੀ ਡੀਸੀ ਸਾਹਿਬ? ਬਾਈ ਜੀ ਆਹ ਪਿੰਡ ਦਾ ਮਸਲਾ ਸੀ, ਆਹ ਫਲਾਣੇ ਸਾਡੇ ਭਰਾ ਦਾ ਠੀਕਰੇ ਵਾਲਾ ਦਾ ਮਸਲਾ ਸੀ। ਮਤਲਬ ਕਦੇ ਉਹਨੇ ਇਹ ਨਹੀਂ ਗੱਲ ਕੀਤੀ ਵੀ ਯਾਰ ਮੈਂ ਕੋਈ ਆਪਦਾ ਨਿੱਜੀ ਕੰਮ ਲੈ ਕੇ। ਸੋ ਮਤਲਬ ਕਿ ਇਹ ਜਿਹੜੀਆਂ ਦੇਖੋ ਇਹ ਚੀਜ਼ਾਂ ਕਿਸੇ ਦੇ ਹਿੱਸੇ ਆਉਂਦੀਆਂ ਨੇ, ਪਰ ਜੇ ਐ ਬੇਬਾਕੀ ਨਾਲ ਬੋਲਣ ਵਾਲੇ ਇਨਸਾਨਾਂ ਨੂੰ ਜਿਹੜੇ, ਕਿਉਂਕਿ ਕ੍ਰਿਟਿਕਸ ਸਰਕਾਰ ਦੇ, ਕੋਈ ਸਰਕਾਰ, ਮੈਂ ਕੋਈ ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰ ਰਿਹਾ, ਕੋਈ ਵੀ ਸਰਕਾਰ ਆ ਜੇ ਉਹਦੇ ਖਿਲਾਫ ਜੇ ਕੋਈ ਜਿਹੜਾ ਸਹੀ ਸੁਚਾਰੂ ਢੰਗ ਨਾਲ ਵਿਰੋਧ ਆ ਉਹ ਜ਼ਰੂਰੀ ਆ ਸਰਕਾਰਾਂ ਦੀਆਂ ਅੱਖਾਂ ਖੋਲ੍ਹਣ ਨੂੰ। ਸੋ ਇਹ ਜਿਹੜਾ ਬੁਲਾਰਾ ਸੁਖਵਿੰਦਰ ਸਿੰਘ ਕਲਕੱਤਾ ਸੁਚਾਰੂ ਢੰਗ ਨਾਲ ਸਰਕਾਰ ਦੀਆਂ ਅੱਖਾਂ ਖੋਲ੍ਹਦਾ ਸੀ। ਸੋ ਜੇ ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਬੁਲਾਰਿਆਂ ਨੂੰ, ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਨਿਧੜਕ ਬੰਦਿਆਂ ਨੂੰ ਐ ਮਤਲਬ ਕਿ ਕਿ ਮੈਂ ਮੇਰੇ ਸ਼ਬਦ ਨਹੀਂ ਮੇਰੇ ਕੋਲ ਵੀ ਦੇਖੋ ਐ ਆਮ ਥਾਂ ਤੇ ਉਹਨਾਂ ਦਾ ਜਿਹੜਾ ਕਤਲ ਹੋ ਜਾਣਾ, ਚਲੋ ਜੇ ਕੋਈ ਪ੍ਰਮਾਤਮਾ ਵੱਲੋਂ ਕੋਈ ਮੌਤ ਮਰੇ ਉਹ ਤਾਂ ਇੱਕ ਗੱਲ ਕਹਿ ਸਕਦੇ ਆ ਵੀ ਭਾਈ ਕੋਈ ਕੋਈ ਬਿਮਾਰੀ ਲੱਗੀ, ਕੋਈ ਕੁਛ ਹੋ ਗਿਆ, ਤੇ ਜੇ ਇਹੋ ਜਿਹੇ ਕਤਲ ਪੰਜਾਬ ਨੂੰ ਝੱਲਣੇ ਪੈਣਗੇ ਤਾਂ ਮੈਂ ਸਮਝਦਾ ਇਦੋਂ ਵੱਡੇ ਦੁੱਖ ਦੀ ਗੱਲ ਨਹੀਂ। ਪਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਜਿਵੇਂ ਮੇਰੇ ਤੋਂ ਪਹਿਲਾਂ ਰਾਹੀ ਸਾਹਿਬ ਨੇ ਵੀ ਕਿਹਾ ਵੀ ਸਿਆਸੀ, ਅਸੀਂ ਕੋਈ ਸਿਆਸੀ ਗੱਲ ਨਹੀਂ ਕਰਦੇ, ਸਾਰੀਆਂ ਪਾਰਟੀਆਂ ਦੇ ਉਰੇ ਨੁਮਾਇੰਦੇ ਨੇ, ਸਾਰੀਆਂ ਕਿਸਾਨ ਯੂਨੀਅਨਾਂ, ਸਾਰੇ ਸਾਡੇ ਉਹ ਸੰਘਰਸ਼ੀ ਭਰਾ ਇੱਥੇ ਬੈਠੇ ਆ। ਮੈਂ ਤਾਂ ਹਜੇ ਮੈਂ ਵੀ ਕਿਸੇ ਪਾਰਟੀ ਦਾ ਹਿੱਸਾ ਨਹੀਂ ਭਾਨੇ ਵੀਰੇ, ਮੈਂ ਵੀ ਤੁਹਾਡੇ ਵਾਂਗੂ ਇਕੱਲਾ ਹੀ ਆ। ਮੈਂ ਮੈਂ
ਅਗਲੀ ਵਾਰੀ ਸਾਡੀ ਆ ਮਰਨ ਦੀ।
ਕੋਈ ਨਾ ਕੋਈ ਨਾ, ਫਿਰ ਜੇ ਜੇ ਪ੍ਰਮਾਤਮਾ ਨੇ ਆਪਣੇ ਲਿਖਿਆ ਹੋਇਆ ਤਾਂ ਕੋਈ ਗੱਲ ਨਹੀਂ, ਦੇਖੋ, ਜੇ ਪ੍ਰਮਾਤਮਾ ਨੇ ਆਪਣੇ ਸਾਹ ਲੈਣੇ ਆ, ਫਿਰ ਉਹ ਰੋਕ ਤਾਂ ਕੋਈ ਸਕਦਾ ਨਹੀਂ, ਉਹ ਤਾਂ ਜਿੰਨੀ ਉਹਨੇ ਉਮਰ ਲਿਖੀ ਆ। ਪਰ ਜੋ ਹੋਇਆ ਬੇਹੱਦ ਮੰਦਭਾਗਾ ਹੋਇਆ। ਪਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਜੋ ਪਰਿਵਾਰ ਕਹੂਗਾ ਉਹ ਹੁਕਮ ਦੇ ਨਾਲ ਆਪਾਂ ਸਾਰੇ ਬੱਝੇ ਹੋਏ ਆ ਤੇ ਆਪਾਂ ਸਾਰੇ ਉਸ ਮਾਂ ਦੇ ਨਾਲ ਖੜੇ ਆ। ਕਿਉਂਕਿ ਮੈਨੂੰ ਯਾਦ ਆ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਇੱਕ ਮਿੰਟ ਹੀ ਲਵਾਂਗਾ। ਮੇਰੇ ਪਿਤਾ ਜੀ ਦੀ ਉਮਰ ਪੰਜਾਹ ਸਾਲ ਦੀ ਸੀ, ਕੱਟੂ ਸਾਡਾ ਪਿੰਡ ਆ ਜੀ। ਪੰਜਾਹ ਸਾਲ ਦੀ ਉਮਰ ਸੀ ਜਦੋਂ ਉਹਨਾਂ ਦੀ ਡੈਥ ਹੋਈ। ਉਹਨਾਂ ਨੂੰ ਉਹ ਬਿਮਾਰ ਹੋ ਗਏ ਸੀ, ਪੀਲੀਆ ਹੋ ਗਿਆ ਸੀ ਉਹਨਾਂ ਨੂੰ। ਤੇ ਮੇਰੀ ਦਾਦੀ ਦੀ ਉਮਰ ਉਦੋਂ ਅੱਸੀ ਸਾਲ ਦੀ ਸੀ ਤੇ ਉਦੋਂ ਦਸ ਸਾਲਾਂ ਬਾਅਦ ਉਹਨਾਂ ਦੀ ਮੌਤ ਹੋਈ ਆ। ਤੇ ਤੁਸੀਂ ਹੈਰਾਨ ਮੰਨੋਗੇ, ਮੇਰੇ ਪਿਤਾ ਜੀ ਹੋਰੀ ਤਿੰਨ ਭਰਾ ਸੀ, ਦੋਡੇ ਦੋਨੇ ਭਰਾ ਹੈਗੇ ਆ, ਵੱਡੇ ਤਾਇਆ ਜੀ ਦੀ ਬਾਅਦ ਮੌਤ ਹੋਈ ਆ। ਸਭ ਤੋਂ ਛੋਟੇ ਸੀ ਮੇਰੇ ਪਿਤਾ ਜੀ, ਯਾਦਵਿੰਦਰ ਉਹਨਾਂ ਦਾ ਨਾਂ ਸੀ, ਛੋਟਾ ਨਾਂ ਉਹਨਾਂ ਨੂੰ ਯਾਦ ਕਹਿੰਦੇ ਹੁੰਦੇ ਸੀ। ਮੇਰੀ ਮਾਂ ਦਾਦੀ ਜਿਹੜੀ ਅਗਲੇ ਦਸ ਸਾਲ ਉਹਨੇ ਯਾਦ ਕਹਿ ਕੇ ਕੱਢੇ, ਮਤਲਬ ਕਿ ਉਹਨੇ ਬਾਕੀ ਪੁੱਤ ਨਹੀਂ ਸੀ ਉਹਦਾ ਯਾਦ, ਉਹਨੂੰ ਸਿਰਫ ਇਹ ਯਾਦ ਸੀ ਮੇਰਾ ਇੱਕ ਪੁੱਤ ਮਰ ਗਿਆ। ਜਿਵੇਂ ਕਹਿੰਦੇ ਹੁੰਦੇ ਨੇ ਪੁੱਤਰਾਂ ਦਾ ਦੁੱਖ ਆ ਜਿਹੜਾ ਉਹ ਹੱਡਾਂ ਥਾਈ ਖਾਰਦਾ। ਸੋ ਮਾਂ ਕਣੀ ਦੇਖੋ ਯਾਰ, ਹੈ ਪਤਾ ਨਹੀਂ ਉਹ ਕਿਵੇਂ, ਆਪਾਂ ਚਲੋ ਸਜ਼ਾ ਵੀ ਮਿਲ ਜੂ, ਸਾਰਾ ਕੁਝ ਹੋ ਜੂ, ਪਰ ਉਹਨੂੰ ਪੁੱਤ ਨਹੀਂ ਥਿਆਉਣਾ। ਸੋ ਮੇਰੀ ਬੇਨਤੀ ਆ, ਆਪਾਂ ਸਾਰਿਆਂ ਨੇ ਸੰਜਮ ਨਾਲ ਆਪਾਂ ਉਸ ਪਰਿਵਾਰ ਦਾ ਸਾਥ ਦੇਣਾ ਤੇ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆ, ਜੋ ਪਰਿਵਾਰ ਦਾ ਹੁਕਮ ਹੋਊਗਾ ਆਪਾਂ ਉਹਨਾਂ ਦੇ ਨਾਲ ਆ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।